ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ, ਗੁਰਦੁਆਰਾ ਗੁਰਸਰ ਸਾਹਿਬ, ਮੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਦਾ ਸਥਾਨ ਆ। ਇਹ ਬਹੁਤ ਵੱਡਾ ਸਥਾਨ ਆ ਔਰ ਇੱਥੋਂ ਬਹੁਤ ਕਿਰਪਾ ਹੁੰਦੀਆਂ ਜੀ। ਕੋਈ ਕਿਸੇ ਚੀਜ਼ ਤੋਂ ਖਾਲੀ ਨਹੀਂ ਜਾਂਦਾ ਜਿਹੜਾ ਨਿਮਰਤਾ ਕਰਕੇ ਆਉਂਦਾ। ਪਰ ਜੋ ਇਹ ਸਾਡੇ ਸਿੰਘ ਪਹਿਲਾਂ ਦਵਿੰਦਰ ਸਿੰਘ ਨੇ ਵੀ ਦੱਸਿਆ ਵੀ 10 ਅਗਸਤ ਤੋਂ ਲੈ ਕੇ ਅੱਜ 25, 5 ਤਰੀਕ ਹੋ ਗਈ ਜੀ, 25 ਕੇ 26 ਦਿਨ ਹੋ ਗਏ ਜੀ। ਸਾਡੀ ਮਹਾਂਪੁਰਸ਼ਾਂ ਦੀ ਬਾਬਾ ਲੀਡਰ ਸਿੰਘ ਦੇ ਸੇਵਾਦਾਰ ਹੋਣ ਦੇ ਨਾਤੇ ਤੇ 25 26 ਦਿਨ ਹੀ ਹੋ ਗਏ ਸਾਨੂੰ ਲਗਾਤਾਰ। ਕਈ ਵਾਰੀ ਦੋ ਦੋ ਤਿੰਨ ਤਿੰਨ ਵਾਰੀ ਜਾਂਦੇ, ਰਸ ਵੰਡ ਆਏ, ਬ੍ਰੈਡ ਵੰਡ ਆਏ, ਬਿਸਕੁਟ ਵੰਡ ਆਏ, ਕਿਸੇ ਨਾਲ ਤੂੜੀ ਲਵਾਉਣ ਚਲ ਗਏ। ਪ੍ਰਸ਼ਾਦਾ ਪੱਕਿਆ ਤੇ ਪੱਕਾ ਹੀ ਆ ਨਾ ਵੀ ਵੰਡ ਕੇ ਆਉਣਾ, ਚੌਲ, ਪ੍ਰਸ਼ਾਦਾ, ਸਬਜ਼ੀ, ਕਦੀ ਗੁੜ ਵਾਲੇ, ਕਦੀ ਉਹ ਨਿਆਣੇ ਉੱਥੇ ਆ ਨਿੱਕੇ ਨਿੱਕੇ, ਉਹ ਕਹਿਣਗੇ ਬਾਬਾ ਜੀ ਚਿੱਟੇ ਚੌਲ ਲੈ ਕੇ ਆਓ। ਮਹਾਂਪੁਰਸ਼ਾਂ ਨੂੰ ਆਣ ਕੇ ਦੱਸੀਦਾ, ਉਹ ਜੋ ਸੰਗਤ ਮੰਗ ਕਰਦੀ ਉਹ ਹੀ ਬਣਾ ਦਿੰਦੇ ਆ। ਇਦਾਂ ਕਰਕੇ ਬਹੁਤ ਮਹਾਂਪੁਰਸ਼ ਵਾਰ-ਵਾਰ ਉੱਤੇ ਤਕੀਦ ਕਰਦੇ ਆ ਵੀ ਪੁੱਛ ਕੇ ਆਇਓ ਕੀ ਚਾਹੀਦਾ, ਕੀ ਚਾਹੀਦਾ। ਇਹ ਤਿੰਨ ਚਾਰ ਪਿੰਡ ਜਿਹੜੇ ਜੀ ਪਾਣੀ 'ਚ ਡੁੱਬੇ ਪਏ, ਬਿਲਕੁਲ ਹੀ ਬੰਨ ਦੇ ਉੱਤੇ ਟਾਈਮ ਪਾਸ ਕਰ ਰਹੇ ਜੀ। ਇਸ ਕਰਕੇ ਮਹਾਂਪੁਰਸ਼ ਉਹਨਾਂ ਦੀ ਇੰਨੀ ਸੇਵਾ ਕਰ ਰਹੇ ਜੀ। ਮਹਾਂਪੁਰਸ਼ ਬੜੀ ਚੜ੍ਹਦੀ ਕਲਾ ਵਾਲੇ ਆ, ਇਸ ਕਰਕੇ ਕਿਰਪਾ ਹੋ ਰਹੀ ਜੀ।
ਬਾਬਾ ਜੀ, ਹੋਰ ਵੀ ਮਹਾਂਪੁਰਸ਼ ਨਾਲ ਸਹਿਯੋਗ ਦੇ ਰਹੇ?
ਮਹਾਂਪੁਰਸ਼ ਦੇ ਰਹੇ ਜੀ ਸਹਿਯੋਗ, ਸਾਰੇ ਕਾਰ ਸੇਵਾ ਵਾਲੇ ਸਹਿਯੋਗ ਦੇ ਰਹੇ ਜੀ। ਇਹ ਤੋਂ ਵੀ ਮਹਾਂਪੁਰਸ਼ ਸਾਰੇ ਸਹਿਯੋਗ ਦੇ ਰਹੇ ਜੀ, ਵੱਧ ਤੋਂ ਵੱਧ ਸਾਰੇ। ਇੱਕ ਇੱਥੇ ਆ ਘੁੱਗ ਬੇਟ ਵਾਲੇ ਮਹਾਂਪੁਰਸ਼ ਜੀ, ਉਹ ਵੀ ਇੱਕ ਦਿਨ ਲੰਗਰ ਲੈ ਕੇ ਆਏ ਸੀ, ਮਹਾਂਪੁਰਸ਼ਾਂ ਦੇ ਰਾਹੀਂ ਲੈ ਕੇ ਆਏ ਸੀ, ਉਹਨਾਂ ਵੀ ਲੰਗਰ ਪਹੁੰਚਾਇਆ ਜੀ। ਬਾਬੇ ਖਖਰੈਨ ਵਾਲੇ ਜੀ, ਅਮਰੀਕ ਸਿੰਘ ਜੀ, ਉਹਨਾਂ ਵੀ ਪਹੁੰਚਾਇਆ ਜੀ। ਸਾਰੇ ਮਹਾਂਪੁਰਸ਼, ਖੈੜਿਆਂ ਵਾਲੇ, ਮਹਿਮਦਾਲ ਵਾਲੇ, ਸਾਰੇ ਮਹਾਂਪੁਰਸ਼ ਕਰ ਰਹੇ ਜੀ ਵੱਧ ਤੋਂ ਵੱਧ ਸੇਵਾ।
ਸੰਗਤਾਂ ਨੂੰ ਕੀ ਤੁਹਾਡਾ ਮੈਸੇਜ?
ਸੰਤਾਂ ਨੂੰ, ਸੰਗਤਾਂ ਨੂੰ ਜੀ?
ਹਾਂਜੀ।
ਸੰਗਤਾਂ ਨੂੰ ਇਹ ਮੈਸੇਜ ਹੈ ਜੀ ਵੀ ਜੋ ਸੰਗਤਾਂ ਵਾ, ਇਹ ਜਿਸ ਤਰ੍ਹਾਂ ਸਾਡੇ ਬਾਹਰੋਂ ਲੋਕ ਰਾਸ਼ਨ ਲੈ ਕੇ ਆਉਂਦੇ ਆ, ਇੱਕ ਦੋ ਵੀਡੀਓ ਹੀ ਵੇਖੀਆਂ ਵਾ, ਉਹਨਾਂ ਵੀਡੀਓ ਦੇ ਵਿੱਚ ਲਾਮੇ ਮਿਲੇ ਆ ਕਿ ਸੰਗਤਾਂ ਲੁੱਟ ਖੋਹ ਕਰਦੀਆਂ ਤੇ ਧੱਕਾ ਕਰਦੀਆਂ। ਉਹ ਸੰਗਤਾਂ ਇਸ ਗੱਲ ਤੋਂ ਗੁਰੇਜ਼ ਕਰਨ। ਜੇ ਸਾਡੇ ਲੋਕ ਬਾਹਰੋਂ ਰਾਸ਼ਨ ਲੈ ਕੇ ਆਉਂਦੇ ਆ, ਸਾਡੇ ਵੀਰ ਜਾਂ ਭਰਾ, ਉਹਨਾਂ ਦਾ ਇਹ ਸਤਿਕਾਰ ਕਰੀਏ, ਕਿਉਂਕਿ ਜੇ ਕਿਸੇ ਨੂੰ ਨਹੀਂ ਦਊਗਾ ਤੇ ਕੀ ਕਰੋਗੇ? ਇਹ ਗੱਲ ਨਹੀਂ ਠੀਕ ਉਹਨਾਂ ਦੇ ਗਲ ਪੈਣਾ ਜਾਂ ਘਰੂੰਡ ਮਾਰਨਾ। ਇੱਕ ਇਧਰੋਂ ਆਈ ਵੀਡੀਓ ਜੀ, ਉਹਦਾ ਸਿਰ ਵੀ ਪਾੜਤਾ ਮੁੰਡੇ ਦਾ, ਉਹਨੇ ਉੱਤੇ ਸ਼ਾਇਦ ਜਾਮ ਵੀ ਲਾਇਆ ਹੋਇਆ ਵਾ। ਉਹ ਜਿਹੜੇ ਦੂਸਰੇ ਆ ਜੀ, ਉਹ ਕੀ ਸੇਵਾ ਕਰਦੇ ਜਿਹੜੇ, ਉਹਨਾਂ ਦਾ ਮੈਨੂੰ ਨਾਮ ਭੁੱਲ ਗਿਆ ਹੁਣ, ਉਹਨਾਂ ਨੇ। ਇਸ ਕਰਕੇ ਸੰਗਤਾਂ ਨੂੰ ਬੇਨਤੀ ਆ ਵੀ ਇਦਾਂ ਨਾ ਕਰੋ, ਰਾਸ਼ਨ ਲਵੋ ਜ਼ਰੂਰ, ਪਰ ਪਿਆਰ ਨਾਲ ਲਵੋ, ਤਰੀਕੇ ਨਾਲ ਲਵੋ। ਆਹ ਬੇਨਤੀਆਂ ਜ਼ਰੂਰ ਹੈ ਜੀ।
ਸਤਿਗੁਰੂ ਗੁਰਦੇਵ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿਛਲੇਰੇ ਦਿਨਾਂ ਤੋਂ ਜੋ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੜ੍ਹ ਦੇ ਨਾਲ ਬਹੁਤ ਖੇਤਰ ਪ੍ਰਭਾਵਿਤ ਹੋਇਆ, ਜਿੱਥੇ ਜਾਨੀ ਮਾਲੀ ਬਹੁਤ ਨੁਕਸਾਨ ਹੋਇਆ ਵਾ ਲੁਕਾਈ ਦਾ।
ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਧਾਰਮਿਕ ਜਥੇਬੰਦੀਆਂ ਦੇ ਵੱਲੋਂ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਦੇ ਵੱਲੋਂ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੇਅੰਤ ਥਾਵਾਂ ਤੇ ਗੁਰੂ ਕੇ ਲੰਗਰ ਲਗਾਏ ਗਏ ਆ, ਇਸ ਰਿਗਾਰਡਿੰਗ ਕਿ ਉਹਨਾਂ ਸੰਗਤਾਂ ਨੂੰ ਜਿਨ੍ਹਾਂ ਦੇ ਬਹੁਤ ਨੁਕਸਾਨ ਹੋਏ, ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ, ਜ਼ਮੀਨ ਦੇ ਤਲ ਤੇ ਵੀ ਬਹੁਤ, ਫਸਲ ਦੇ ਤਲ ਤੇ ਨੁਕਸਾਨ ਹੋਇਆ। ਇੱਕ ਵਿਚਾਰ ਕੀਤੀ ਗਈ ਕਿ ਗੁਰਦੇਵ ਦੀ ਕਿਰਪਾ ਦੇ ਨਾਲ ਸੰਗਤਾਂ ਨੇ ਕਮੀ ਕੋਈ ਨਹੀਂ ਛੱਡੀ ਬਈ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਉਹਨਾਂ ਸੰਗਤਾਂ ਦੇ ਲਈ ਰਾਸ਼ਨ ਵੀ ਬਹੁਤ ਆਇਆ, ਤੂੜੀ ਵੀ ਬਹੁਤ ਆਈ, ਅਚਾਰ, ਚਾਰਾ ਬਹੁਤ ਕੁਝ ਪਹੁੰਚਿਆ। ਪਰ ਜੋ ਵੇਖਿਆ ਗਿਆ ਕਿ ਜਿਵੇਂ ਹੁਣ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਘਰੋਂ ਬਾਹਰ ਹੋਏ ਪਈ ਆ ਸੰਗਤ, ਤੇ ਰਾਸ਼ਨ ਇਸ ਵੇਲੇ ਉਹਨਾਂ ਰੱਖਣਾ ਕਿੱਥੇ ਸੀ? ਤੇ ਬਾਕੀ ਜਿਨ੍ਹਾਂ ਹੱਥਾਂ ਦੇ ਵਿੱਚ ਪਹੁੰਚਣਾ ਚਾਹੀਦਾ ਸੀ, ਉਹ ਪਹੁੰਚ ਨਹੀਂ ਸੀ ਰਿਹਾ, ਕਿਉਂਕਿ ਜਦੋਂ ਬੰਨ ਇਲਾਕੇ ਦੇ ਬਾਹਰ ਕੋਈ ਵੀ ਸੰਗਤ ਵੀਰ ਆ ਕੇ ਲਿਆ ਕੇ ਰਾਸ਼ਨ ਦੀ ਟਰਾਲੀ ਖਿਲਾਰਨੀ, ਤੇ ਜ਼ਿਆਦਾ ਉਹ ਲੋਕ ਲੈ ਜਾਂਦੇ ਸੀ ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਦਾ ਤੁਪਕਾ ਵੀ ਨਹੀਂ। ਫਿਰ ਬਾਬਾ ਜੀ ਹੁਣਾਂ ਨਾਲ ਵਿਚਾਰ ਹੋਈ, ਫਿਰ ਗੁਰਮਤਾ ਇਹ ਹੋਇਆ ਕਿ ਕਿਉਂ ਨਾ ਸੰਗਤਾਂ ਨੂੰ ਵੀ ਅਪੀਲ ਕੀਤੀ ਜਾਵੇ ਕਿ ਹੁਣ ਜਿਹੜੀਆਂ ਦੋ ਚੀਜ਼ਾਂ ਆਪਾਂ ਪਹੁੰਚਦੀਆਂ ਕਰੀਏ ਸੰਗਤਾਂ ਤੱਕ ਇਸ ਸਮੇਂ ਦੇ ਵਿੱਚ, ਉਹ ਇੱਕ ਸੀ ਤੇ ਪੱਕਿਆ ਹੋਇਆ ਲੰਗਰ ਤੇ ਦੂਸਰਾ ਬਿਨਾਂ ਕੁੱਕ ਕੀਤੇ ਖਾ ਸਕਣ ਜਾਣ ਵਾਲੀਆਂ ਚੀਜ਼ਾਂ, ਜਿਵੇਂ ਚਣੇ ਆ, ਬਿਸਕੁਟ ਆ, ਉਹ ਬੇੜੀ ਦੇ ਜ਼ਰੀਏ ਜਾਂ ਜੋ ਬੰਨ ਇਲਾਕੇ ਦੇ ਉੱਪਰ ਸੰਗਤਾਂ ਬੈਠੀਆਂ ਉਹਨਾਂ ਤਾਈਂ ਪਹੁੰਚਾਇਆ ਜਾਵੇ। ਇਸੇ ਤਹਿਤ 10 ਅਗਸਤ ਤੋਂ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਸੈਫਲਾਬਾਦ, ਜੋ ਗੁਰੂ ਹਰਗੋਬਿੰਦ ਸਾਹਿਬ ਪਿਆਰੇ ਪ੍ਰੀਤਮ ਜੀ ਦਾ ਸਥਾਨ ਆ, ਸੰਤ ਬਾਬਾ ਲੀਡਰ ਸਿੰਘ ਜੀ ਹੋਣਾਂ ਜੀ ਦੇ ਸੇਵਾ ਭਾਵ ਪ੍ਰੇਰਨਾ ਦਾ ਸਦਕਾ 10 ਅਗਸਤ ਤੋਂ ਗੁਰੂ ਕੇ ਲੰਗਰ ਹਰ ਰੋਜ਼ ਪਕਾ ਕਰਕੇ ਤੇ ਬਾਗੂਵਾਲ ਬੰਨ ਦੇ ਉੱਪਰ 200 ਦੇ ਕਰੀਬ ਪਰਿਵਾਰ ਪ੍ਰਭਾਵਿਤ ਹੋਇਆ, ਉਹ ਬੰਨ ਤੇ ਨਿਵਾਸ ਕਰਨ ਲਈ ਮਜਬੂਰ ਹੋਇਆ ਆਰਜੀ ਤੌਰ ਤੇ, ਉਹਨਾਂ ਨੂੰ ਫਿਰ ਲੰਗਰ ਪਹੁੰਚਾਇਆ ਜਾਂਦਾ ਜੀ। ਤੇ ਫਿਰ ਇੱਕ ਅਪੀਲ ਕੀਤੀ ਗਈ ਗੁਰੂ ਘਰ ਦੇ ਫੇਸਬੁੱਕ, ਇੰਸਟਾਗ੍ਰਾਮ ਪੇਜ ਦੇ ਉੱਪਰ, ਜੋ ਗੁਰਦੁਆਰਾ ਗੁਰਸਰ ਸਾਹਿਬ ਦੇ ਨਾਂ ਤੇ ਆ, ਸੰਗਤਾਂ ਨੂੰ ਅਪੀਲ ਇਹ ਕੀਤੀ ਗਈ ਕਿ ਹੁਣ ਪੱਕਿਆ ਭੋਜਨ ਤੇ ਬਿਨਾਂ ਕੁੱਕ ਕੀਤੇ ਖਾਣ ਸਕਣ ਵਾਲੀਆਂ ਰਸਦਾਂ ਪਹੁੰਚਾਈਏ ਤੇ ਜੋ ਬਾਕੀ ਦਾਲ ਆ, ਆਟਾ ਆ, ਅਸਲ ਵਿੱਚ ਇਹ ਲੋੜ ਪੈਣ ਵਾਲੀ ਆ ਜਦੋਂ ਪਾਣੀ ਲਹਿ ਜਾਣਾ ਆ।
डिस्ट्रिक्ट से आए हैं जी, बालावास और कवारी दो गांव हैं हमारे। हम तीन ट्रॉलियां गेहूं की भर के लेके आए हैं और दो ट्रॉली अनाज की हैं और दालें हैं, पानी है, राशन है, मच्छरदानियां, तरपाल वगैरह सब कुछ लेके आए हैं।
ਤਾਂ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਇੱਥੇ ਪ੍ਰੋਬਲਮ ਹੈਗੀ ਹੈ?
हमें इंस्टाग्राम और यूट्यूब के माध्यम से पता लगा था कि बाढ़ की स्थिति बन गई है, पानी भर गया है उधर, खाने पीने की सामग्री की कमी है। उस हिसाब से हम लेके चले थे। हम रास्ते में आ रहे थे तो अकालगढ़ पिंड वाले मिले थे, जींद वाले हमको हरियाणा से, उन्होंने यहाँ का एड्रेस दिया था, इनका यहाँ का नंबर मिला, उसके बाद में हम फिर यहाँ पहुँचे।
तो कैसा बाबा जी से बातचीत हुई?
बहुत बढ़िया लगा सर, ये सेवा पहुँचा रहे हैं, पका भोजन भेज रहे हैं। गेहूं हमने यहाँ उतार दिए हैं, तूड़ी हम वहाँ खाली करके आएंगे बंद के ऊपर।
ਤਾਂ ਜਿਹੜੇ ਹਰਿਆਣਾ ਤੋਂ ਜਾਂ ਹੋਰ ਸਟੇਟਾਂ ਤੋਂ ਆ ਰਹੇ ਉਹਨਾਂ ਦਾ ਕੀ ਤੁਹਾਡਾ ਕੀ ਮੈਸੇਜ ਹੈ?
हमारा यही मैसेज है जी, रास्ते में जो ये आ रहे हैं ना हरियाणा से गेहूं वगैरह ट्रॉली लेके, कुछ लोग गुमराह कर रहे हैं, अपने घरों में खाली करवा रहे हैं या गोडाउनों में लगवा रहे हैं, उनसे बचें। सीधा हो सके उतना बांध के नजदीक पहुंचे, जरूरतमंदों तक अनाज पहुंचाएं, जो भी सामग्री लेके आए वो वहां तक भिजवाएं, रास्ते में ना दे।
ਗੁਰੂ ਘਰ ਪਹੁੰਚਾਏ।
हाँ, गुरु घर पहुंचाएं।